ਕੋਈ ਨੌਨ ਅੰਕਲ ਆਏ ਹੋਏ ਸੀ, ਤਾਂ ਉਹ ਕਹਿੰਦੇ, "ਰਾਜੇ, ਕਿਹੜੀ ਚੀਜ਼ ਹੈ ਜਿਹਨੇ ਤੇਰੇ ਤੇ ਬੜੀ ਡੂੰਘੀ ਛਾਪ ਛੱਡੀ?" ਤਾਂ ਮੈਂ 9-10 ਸਾਲ ਪਹਿਲਾਂ ਜਦੋਂ ਬੜੀ ਪਰੇਸ਼ਾਨ ਹੋਈ, ਇਹ ਸੋਚ ਰਹੀ ਕਿ ਮੈਂ ਕਿਸ ਤਰ੍ਹਾਂ ਬੱਚਿਆਂ ਨੂੰ ਪਾਲੂੰਗੀ, ਕਿਸ ਤਰ੍ਹਾਂ ਬੱਚਿਆਂ ਦੀ ਐਡਜਸਟਮੈਂਟ ਕਰੂੰਗੀ, ਬੱਚੇ ਬੜੇ ਛੋਟੇ ਨੇ, ਜਾਂ ਕਿਸ ਤਰ੍ਹਾਂ ਇਸ ਜ਼ਿੰਦਗੀ ਦੇ ਇਸ ਉਤਾਰ ਚੜ੍ਹਾਅ ਚੋਂ ਨਿਕਲੂੰਗੀ। ਤਾਂ ਇੱਕ ਨਿਊਜ਼ਪੇਪਰ ਪਿਆ ਮੇਰੇ ਸਾਹਮਣੇ, ਉਹਦੇ ਤੇ ਇੱਕ ਲਾਈਨ ਲਿਖੀ ਹੋਈ, ਕਹਿੰਦੇ, "ਊੜੇ ਊੜ ਆਵੇ ਸੋ ਕੋਸਾ, ਤਿਸ ਪਾਛੇ ਬਚਰੇ ਛਰਿਆ, ਤਿਨ ਕਵਨ ਖਲਾਵੇ ਕਵਨ ਚੁਗਾਵੇ, ਮਨ ਮੇ ਸਿਮਰਨ ਕਰਿਆ।" ਉਹਦਾ ਨਾਲ ਮੀਨਿੰਗ ਲਿਖਿਆ ਹੋਇਆ ਸੀ। ਕਹਿੰਦੇ ਜਿਹੜੀ ਕੋਹ ਹੁੰਦੀ ਹੈ, ਉਹ ਸੋਹਾਂ ਕੋਹ ਮਤਲਬ ਦੂਰ ਉੱਡ ਕੇ ਚਲੀ ਜਾਂਦੀ ਹੈ, ਵੀ ਕੌਣ ਉਹਦੇ ਬੱਚਿਆਂ ਦੀ ਟੇਕ ਕੇਅਰ ਕਰਦਾ ਪਿੱਛੋਂ। ਕਹਿੰਦੇ ਜਿਹੜੀ ਕੋਹ ਹੁੰਦੀ, ਜਿਵੇਂ ਜਿਵੇਂ ਉੱਡਦੀ ਜਾਂਦੀ ਹੈ, ਜਿੰਨੀ ਜਿੰਨੀ ਦੂਰ, ਉਹਦੇ ਮਨ ਦੇ ਵਿੱਚ ਸਿਮਰਨ ਚੱਲਦਾ ਰਹਿੰਦਾ ਹੈ। ਫਿਰ ਉਸਦੇ ਸਿਮਰਨ ਦੇ ਬਲ ਤੇ ਉਹ ਯੂਨੀਵਰਸ ਹੈ ਜੋ ਉਸਦੇ ਬੱਚਿਆਂ ਦੀ ਟੇਕ ਕੇਅਰ ਕਰਦੀ ਹੈ, ਉਸਦੇ ਬੱਚਿਆਂ ਨੂੰ ਖਾਣਾ ਦਿੰਦੀ ਹੈ। ਤੇ ਇਹ ਲਾਈਨ ਨੇ ਉਸ ਟਾਈਮ ਮੇਰੇ ਤੇ ਇੰਨੀ ਡੂੰਘੀ ਛਾਪ ਛੱਡੀ ਵੀ ਇਹ ਲਾਈਨ ਮੈਂਨੇ ਆਪਣੇ ਪੱਲੇ ਬੰਨ੍ਹ ਲਈ ਤੇ ਇਹ ਲਾਈਨ ਅੱਜ ਵੀ ਮੇਰੇ ਪੱਲੇ ਬੰਨ੍ਹੀ ਹੋਈ ਹੈ।